ਕਹਿੰਦੇ ਜੀ ਆ ਗੋਇੰਦਵਾਲ ਵਾਲਾ ਉਹ ਨਵਜੋ ਸਿੱਧੂ ਚੰਗਾ ਪੱਲਾ ਵਧੀਆ ਸਕੂਲਾਂ ਚ ਪੜਿਆ ਲਿਖਿਆ ਕਹਿੰਦਾ 6000 ਕਰੋੜ ਦਾ ਕਰਜ਼ਾ ਇਹਦੇ ਨਾਲ ਹੀ ਆ ਗਿਆ ਕਿੱਥੋਂ ਆ ਗਿਆ ਭਾਈ ਚਲ ਗੱਲ ਕਰ ਸਾਡੇ ਨਾਲ 1080 ਕਰੋੜ ਚ ਖਰੀਦਿਆ 540 ਮੈਗਾਵਾਟ ਦਾ 2 ਕਰੋੜ ਪਰ ਮੈਗਾਵਾਟ ਦਾ ਦੁਨੀਆ ਦਾ ਨੌਟ ਦੇਸ਼ ਦਾ ਦੁਨੀਆ ਦਾ ਸਭ ਤੋਂ ਸਸਤਾ ਪੱਥਰਮਲ ਪ੍ਰਾਂਤ ਖਰੀਦਿਆ ਆਪਾਂ ਨੇ ਦੁਨੀਆ ਦਾ ਔਰ ਚੱਲਦਾ ਜੇ ਅੱਜ ਲਾਉਣ ਲੱਗੀਏ 4 ਸਾਲਾਂ ਨੂੰ ਨਵਾਂ ਲੱਗੂਗਾ 8.5 ਕਰੋੜ 1 ਮੈਗਾਵਾਟ ਦਾ ਜਾਨੀ ਕਿ 5500 5000 ਤੋਂ 5500 ਕਰੋੜ ਦਾ ਪਊਗਾ 4 ਸਾਲਾਂ ਬਾਅਦ ਕਿੱਥੇ ਅੱਜ ਸੋਚਦਾ ਬੱਤੀ ਬਿਜਲੀ ਆਉਣ ਲੱਗ ਗਈ ਤੇ ਅੱਛਾ ਅੱਜ ਉਹਨਾਂ ਨੇ ਦੱਸਿਆ ਵੀ ਹੈ ਕਿ ਜਿਹੜਾ ਸਾਡੇ ਕੋਲੇ ਪਹਿਲਾਂ ਕੋਲਾ ਆਉਂਦਾ ਸੀ ਉਹ ਓਡੀਸਾ ਤੋਂ ਜਾਂ ਇਧਰ ਉਧਰੋਂ ਲਿਆਉਂਦੇ ਸੀ ਉਹ ਕੋਲਾ 30 ਤੋਂ 40% ਗਰਮੀ ਪੈਦਾ ਕਰਦਾ ਸੀ ਜਿਹੜਾ ਆਪਣੇ ਵਾਲਾ ਕੋਲਾ ਹੈ ਪਛਵਾੜਾ ਮਾਈਨ ਆਲਾ ਆਪਣੀ ਕੋਲੇ ਵੀ ਮਾਈਨ ਜਿਹੜੀ ਪੰਜਾਬ ਦੀ ਹੈ ਉਹਦੇ ਆਲਾ ਕੋਲਾ 90% ਕਰਦਾ ਹੈ। ਇਹੀ ਇਹੀ ਜਿਹੜਾ ਥਰਮਲ ਪਲਾਂਟ ਹੈ ਇਹਦੀ ਉਮਰ 25 ਤੋਂ 40 ਸਾਲ ਹੋ ਜੂਗੀ ਹੁਣ। 25 ਸੀ ਪਹਿਲਾਂ 40 ਸਾਲ ਹੋ ਜੂਗੀ। ਮਾੜਾ ਸੌਦਾ। ਮੈਂ ਇੱਕ ਇੱਕ ਪੈਸੇ ਦਾ ਹਿਸਾਬ ਲੈਣਾ ਅਫਸਰਾਂ ਤੋਂ ਇੱਕ ਪੈਸਾ ਵੀ ਵੱਧਣਾ। ਅਸੀਂ ਇੱਕ 1100 ਮੈਗਾਵਾਟ ਦਾ ਇੱਕ ਸੌਦਾ ਕੀਤਾ ਹੈ। ਇੱਕ ਕੰਪਨੀ ਨਾਲ ਕੇਂਦਰ ਸਰਕਾਰ ਦੀ ਕੰਪਨੀ ਹੈ। ਉਹਦੇ ਨਾਲ ਭਾਈਵਾਲ ਹੈ। ਰਾਜਸਥਾਨ ਤੋਂ ਹੋ ਸਾਨੂੰ ਬਿਜਲੀ ਦੇਣਗੇ 1100 ਮੀਗਾਵਾਟ ਤੁਸੀਂ ਯਕੀਨ ਕਰ ਸਕਦੇ ਹੋ ਕਿ ਕਿੰਨਾ ਉਹਨਾਂ ਨਾਲ ਅਸੀਂ ਲੜੇ ਜਿਵੇਂ ਆਪਾਂ ਦੁਕਾਨ ਤੇ ਜਾਂਦੇ ਆਂ ਦੁਕਾਨਦਾਰ ਨੂੰ ਕਹਿੰਦੇ ਆਂ ਯਾਰ ਤੇਰੇ ਰੋਜ਼ ਦੇ ਗਾਹਕ ਆਂ ਤੱਥ ਸੌਦਾ ਲੈ ਕੇ ਜਾਂਦੇ ਆਂ ਐਂ ਨਾ ਕਰ ਯਾਰ ਥੋੜਾ ਜਿਹਾ ਠੀਕ ਠੀਕ ਲਾ ਲ ਕਦੇ ਸਰਕਾਰਾਂ ਐ ਕਰਦੀਆਂ ਹੁੰਦੀਆਂ ਉਹ ਕਹਿੰਦੇ 2 ਰੁਪਏ 76 ਪੈਸੇ ਇਸਕੇ ਨਾਂ ਉਹ ਕਹਿੰਦੇ ਚਲੋ ਜੀ 2 ਰੁਪਏ 74 ਪੈਸੇ ਪਰ ਯੂਨਿਟ ਇਸਕੇ ਨਾਂ ਜ਼ਿਆਦਾ ਹੈ ਜ਼ਿਆਦਾ ਹੋਰ ਕਟਾਓ ਮੈਨੂੰ ਬਿਜਲੀ ਬੋਰਡ ਦਾ ਫੋਨ ਆਇਆ ਕਹਿੰਦੇ ਜੀ 2 ਰੁਪਏ 58 ਪੈਸੇ ਦੇ ਆਗੇ ਮੈਂ ਕਿਹਾ ਨਾ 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 ਹੋਰ ਕਟਾਓ ਕਹਿੰਦੇ ਜੀ ਸਰਕਾਰਾਂ ਨੂੰ ਉਹ ਕਹਿੰਦੇ ਸਰਕਾਰਾਂ ਨੂੰ ਕੀ ਮੈਂ ਕਿਹਾ ਜੀ 2 ਰੁਪਏ 54 ਪੈਸੇ ਮੈਂ ਕਿਤੇ ਪਤਾ ਕਰ ਲਿਆ ਕਿ ਸਸਤਾ ਸਭ ਤੋਂ ਹੋਏ ਹੋਗਾ 2 ਰੁਪਏ 54 ਪੈਸੇ ਇੱਕ ਜੁੰਡ ਦੇ ਮੈਂ 2 ਰੁਪਏ 54 ਪੈਸੇ ਉਹ ਕਹਿੰਦੇ ਜੀ 4 ਪੈਸਿਆਂ ਨਾਲ ਜੇ ਬੈਠੇ ਹੋਣੇ ਅਫਸਰ ਤੇ ਤੇਜਵੀਰ ਤੇਜਵੀਰ ਹੋਰ ਅਫਸਰ ਬੈਠੇ ਹੋਣੇ ਤੇ ਬਿਜਲੀ ਬੋਰਡ ਦੇ 2 ਰੁਪਏ 54 ਪੈਸੇ ਉਹ ਕਹਿੰਦਾ ਚਾਰ ਪੈਸਿਆਂ ਦਾ ਕੀ ਫਰਕ ਪੈਂਦਾ ਸਰਕਾਰ ਨੂੰ ਕੀ ਫਰਕ ਪੈਂਦਾ ਮੈਂ ਕਹਿੰਦਾ ਨਹੀਂ ਤੁਸੀਂ ਚਾਰ ਪੈਸਿਆਂ ਨੂੰ ਗੁਣਾ ਕਰਕੇ ਦੇਖੋ ਕਹਿੰਦੇ ਚਲੋ 2 ਰੁਪਏ 54 ਪੈਸੇ ਕਰ ਲਿਆ ਸਭ ਦਾ ਬਾਅਦ ਵਿੱਚ ਮੈਂ ਦੱਸਿਆ ਚਾਰ ਪੈਸਿਆਂ ਨਾਲ ਪੰਜਾਬ ਨੂੰ ਹਰ ਸਾਲ ਦਾ 350 ਕਰੋੜ ਰੁਪਇਆ ਬਚ ਗਿਆ ਜੀ ਚਾਰ ਪੈਸਿਆਂ ਨਾਲ ਐ ਐ ਮੈਂ ਤੁਹਾਡੇ ਪੈਸੇ ਨੂੰ ਐ ਬਚਾਉਣਾ ਮੈਂ ਪੰਜਾਬ ਦਾ ਖਜ਼ਾਨਾ ਬਹੁਤ ਸਹੀ ਹੱਥਾਂ ਚ ਹੁਣ ਨਾਲੇ ਭਰਿਆ ਹੋਇਆ ਹੈ ਕਦੇ ਖਾਲੀ ਨਹੀਂ ਕਿਹਾ ਤੇ ਨਾਲੇ ਤੁਹਾਡੇ ਵੱਲ ਨੂੰ ਮੂੰਹ ਹੈ ਖਜ਼ਾਨੇ ਖਜ਼ਾਨਾ ਭਰਿਆ ਵੀ ਨਹੀਂ ਰੱਖਣਾ ਚਾਹੀਦਾ ਲੋਕਾਂ ਕਹਿੰਦੀ ਕੱਢੀ ਜਾਓ ਖਜ਼ਾਨਾ ਬਾਅਦ ਚ ਪਰ ਜਿਓ ਜੋ ਕੱਢੋਂਗੇ ਤਾਂ ਉੱਚ ਹੋਰ ਪਾਉਣ ਜੋਗੀ ਜਗ੍ਹਾ ਹੋਊਗੀ ਤੂੜੀ ਵਾਲਾ ਕੋਠਾ ਹੁੰਦਾ ਆਪਣਾ ਜਿਓ ਜੋ ਤੂੜੀ ਕੱਢੋਂਗੇ ਤਾਂ ਨਵੀਂ ਤੂੜੀ ਪਾਉਂਗੇ ਜੇ ਤੂੜੀ ਵਾਲਾ ਕੋਠਾ ਹੀ ਨਾ ਰੱਖ ਰੱਖਿਆ ਤੂੜੀ ਭਾਵੇਂ 5 ਸਾਲ ਦੀ ਪਈ ਰਵੇ ਖਜ਼ਾਨਾ ਤੁਹਾਡੇ ਕਨੀ ਖਜ਼ਾਨੇ ਚ ਪੈਸੇ ਈਮਾਨਦਾਰੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਦੀ ਸੋਚ ਜਿੱਥੋਂ ਚੱਲੀ RAM LILA ਗਰਾਊਂਡ ਚੋਂ ਐਂਟੀ ਕਰਪਸ਼ਨ ਮੂਵਮੈਂਟ ਜਿਹੜੀ ਚੱਲੀ ਸੀ ਭ੍ਰਿਸ਼ਟਾਚਾਰ ਵਿਰੋਧੀ ਉਹਦੇ ਚੋਂ ਨਿਕਲੀ ਹੋਈ ਪਾਰਟੀ ਐ ਐਂ ਹਾਂ ਕੋਈ ਵਕੀਲ ਐ ਕੋਈ ਅਫਸਰ ਸੀ ਕੋਈ ਆਪਦੀ ਛੱਡ ਕੇ ਆਇਆ ਦੁਕਾਨਦਾਰੀ ਮੈਂ ਆਪਣੀ ਕਲਾਕਾਰੀ ਛੱਡ ਕੇ ਆਇਆ ਪੈਸੇ ਕਮਾਉਣਾ ਆ ਬਾਈ ਇੱਥੇ ਪੈਸੇ ਉਹ ਵੀ ਲੋਕਾਂ ਦੇ ਪੈਸੇ ਮਨ ਤਾਂ ਪ੍ਰਮਾਤਮਾ ਨੇ ਸਾਡੇ 17 ਸਾਲ ਦੀ ਉਮਰ ਚ ਭਗਵੰਤ ਮਾਨ ਬਣਾਤਾ ਸੀ ਮੈਂ ਤਾਂ ਆਪਣੀ ਹੱਕ ਦੀ ਕਮਾਈ ਕਮਾਉਣ ਲੱਗ ਗਿਆ ਸੀ ਕੀ ਮੈਂ ਹੱਕ ਦੀ ਕਮਾਈ ਛੱਡ ਕੇ ਹਰਾਮ ਦੀ ਖਾਣ ਆਉਂਗਾ ਮੈਂ ਜਿੰਨੇ ਮਰਜੀ ਪੈਸੇ ਲੈ ਲੰਦਾ ਐਮਪੀ ਵੀ ਬਣਿਆ ਮੇਰੀ ਪ੍ਰਾਪਰਟੀ ਘਟੀ ਹੈ ਜੀ 2014 ਤੋਂ ਲੈ ਕੇ 2024 ਤੱਕ ਘਟੀ ਹੈ ਕਿਉਂਕਿ ਤਨਖਾਹ ਐਮਪੀ ਦੀ ਤਨਖਾਹ 50000 ਰੁਪਏ ਜੀ